ਯਾਦਾਂ ਤਾਂ ਐਂ ਆ ਜੀ, ਸਾਡਾ ਬਚਪਨ ਉੱਥੇ ਹੀ ਖੇਡਿਆ, ਮੇਰਾ ਨਾਲ ਹੀ ਘਰ ਸੀਗਾ ਚਮਕੀਲੇ ਦੇ ਜੀ, ਸਾਡਾ ਚਾਚਾ ਜੀ ਲੱਗਦਾ ਸੀਗਾ। ਤੇ ਮੇਰੀ ਉਦੋਂ 18 ਕੁ ਸਾਲ ਦੀ ਉਮਰ ਸੀਗੀ ਜੀ। ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਡੈਥ ਹੋ ਗਈ ਉਹਦੀ, ਤੇ ਇੱਥੇ ਕੋਈ ਰਾਖ ਘੋਲ ਕੇ ਪੀ ਰਿਹਾ ਸੀ ਚਮਕੀਲੇ ਦੀ। ਉਹ ਜਦੋਂ ਰਾਖ ਘੋਲ ਕੇ ਪੀ ਰਿਹਾ, ਫੁੱਲ ਵੀ ਉੱਦਾਂ ਹੀ ਪਏ ਸੀਗੇ। ਤੇ ਅਸੀਂ ਸਲਾਹ ਬਣਾਈ ਵੀ ਕਿਉਂ ਨਾ ਸਮਾਧ ਬਣਾ ਦਈਏ। ਉਹ ਜਿਵੇਂ ਬੱਚੇ ਨਹੀਂ ਛੋਟੇ ਛੋਟੇ ਖੇਡ ਕੇ ਉਹ ਘਰ ਜਿਹਾ ਬਣਾ ਦਿੰਦੇ, ਮਟੀ ਜਿਹੀ ਬਣਾ ਦਿੰਦੇ ਆ ਜੀ। ਅਸੀਂ ਇੱਥੋਂ ਨਹਿਰ ਚੋਂ ਘੜਾ ਲਿਆਂਦਾ ਜੀ, ਇੱਥੋਂ ਇੱਟਾਂ ਉੱਟਾਂ ਇਕੱਠੀਆਂ ਕਰਕੇ ਅਸੀਂ ਉਹ ਸਮਾਧ ਬਣਾਤੀ ਜੀ। ਤੇ ਸਾਨੂੰ ਇਹ ਥੋੜ੍ਹਾ ਪਤਾ ਸੀਗਾ ਵੀ ਮੇਲਾ ਬੁਲੰਦੀਆਂ ਤੇ ਪਹੁੰਚ ਜੂਗਾ। ਅਸੀਂ ਤਾਂ ਇੱਕ ਉਹਦੀ ਰਾਖ ਸਾਂਭੀ ਸੀਗੀ ਵੀ ਉਹਦੀ ਰਾਖ ਰੁਲ ਰਹੀ ਆ, ਵੀ ਬੇਅਦਬੀ ਹੋ ਰਹੀ ਆ। ਅਸੀਂ ਤਾਂ ਉਹਦੀ ਰਾਖ ਘੜੇ 'ਚ ਪਾ ਕੇ ਉਹਦੇ ਵਿੱਚ ਹੀ ਆ ਜੀ ਸਾਰਾ ਕੁਝ ਦੋਨਾਂ ਦਾ। ਉਹਨੇ ਗੀਤ ਲਿਖੇ ਸੀਗੇ, ਉਹ ਸੱਭਿਆਚਾਰਕ ਗੀਤ ਸੀਗੇ ਜੀ। ਤੇ ਜਿਹੜੇ ਸੱਭਿਆਚਾਰਕ ਗੀਤ ਸੀ, ਉਹ ਅੱਜ ਸੱਭਿਆਚਾਰਕ ਨਹੀਂ ਰਿਹਾ। ਉਹਨੇ ਗੀਤ ਗਾਇਆ ਸੀ, "ਭੁੱਲ ਗਈ ਮੈਂ ਘੁੰਡ ਕੱਢਣਾ", ਹੁਣ ਘੁੰਡ ਕਿੱਧਰ ਗਏ ਜੀ? ਝੱਲੂਗਾ ਦਿਓਰ ਪੱਖੀਆਂ, ਪੱਖੀਆਂ ਕਿੱਧਰ ਗਈਆਂ ਜੀ? ਸਾਰਾ ਹੀ ਤਾਣਾ ਬਾਣਾ ਉਲਟ ਹੋਇਆ ਹੋਇਆ ਜੀ। ਕਲਾਕਾਰ ਬਹੁਤ ਨੇ, ਕਿਸੇ ਨੇ ਗੰਡਾਸਿਆਂ ਤੇ ਲਿਖਿਆ, ਕਿਸੇ ਨੇ ਬੰਦੂਕਾਂ ਤੇ ਲਿਖੇ ਹੋਏ ਆ। ਇਹਨੇ ਜੋ ਗੀਤ ਲਿਖੇ ਨੇ, ਇਕੱਲੇ ਲਵ ਤੇ ਲਿਖੇ ਆ ਜੀ।
RPD 24 ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸ਼ੀਤਲ ਠਾਕੁਰ। ਅਮਰ ਸਿੰਘ ਚਮਕੀਲਾ ਤੇ ਅਮਰਜੋਤ, 1980 ਦੇ ਦਹਾਕੇ ਦੇ ਵਿੱਚ ਪੰਜਾਬੀ ਗਾਇਕੀ ਦੇ ਸਿਰਕੱਢ ਇਸ ਜੋੜੀ ਨੇ ਜਦੋਂ ਸਟੇਜ ਦੇ ਉੱਤੇ ਅਖਾੜਾ ਲਾਉਣਾ ਤਾਂ ਪੂਰਾ ਪੰਜਾਬ ਚੜ੍ਹ ਚੜ੍ਹ ਇਹਨਾਂ ਨੂੰ ਵੇਖਦਾ ਸੀ। 1980 ਦੇ ਦਹਾਕੇ ਦੇ ਵਿੱਚ ਪੰਜਾਬੀ ਗਾਇਕੀ ਦੇ ਵਿੱਚ ਵੱਡਾ ਨਾਮ ਖੱਟਣ ਵਾਲੀ ਇਸ ਜੋੜੀ ਦੀ ਅੱਜ 37ਵੀਂ ਬਰਸੀ ਹੈ ਤੇ RPD ਦੀ ਟੀਮ ਪਹੁੰਚੀ ਉਹਨਾਂ ਦੇ ਪਿੰਡ ਦੁਬਰੀ, ਉਹਨਾਂ ਦੀ ਸਮਾਧ ਉੱਤੇ, ਜਿੱਥੇ ਦੂਰ ਦੁਰਾਡੇ ਤੋਂ ਉਹਨਾਂ ਦੀ ਇਸ ਬਰਸੀ ਨੂੰ ਯਾਦਗਾਰ ਦੇ ਤੌਰ ਤੇ ਵੱਖੋ ਵੱਖ ਜਗ੍ਹਾ ਦੇ ਉੱਤੋਂ ਲੋਕ ਆਏ ਹੋਏ ਨੇ। ਬਹੁਤ ਸਾਰੇ ਗਾਇਕ ਆਏ ਹੋਏ ਨੇ, ਬਹੁਤ ਸਾਰੇ ਲੋਕ ਜਿਹੜੇ ਨੇ ਚਮਕੀਲਾ ਤੇ ਅਮਰਜੋਤ ਦੀ ਯਾਦ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਵੀ। ਤਾਂ ਤੁਹਾਨੂੰ ਮੇਰੇ ਪਿੱਛੇ ਇਸ ਵੇਲੇ ਉਹ ਸਮਾਧ ਹੈ ਜਿੱਥੇ ਚਮਕੀਲਾ ਤੇ ਅਮਰਜੋਤ ਦੀ ਯਾਦ ਦੇ ਤੌਰ ਤੇ ਜਿਹੜੀ ਸਮਾਧ ਬਣਾਈ ਗਈ ਹੈ। ਇਸ ਸਮਾਧ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਨਾਲ ਹੀ ਨਾਲ ਇਹ ਵੀ ਜਾਣਾਂਗੇ ਕਿ ਜਦੋਂ ਬਾਲੀਵੁੱਡ ਦੇ ਵੱਲੋਂ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ ਯਾਦ ਦੇ ਵਿੱਚ ਇੱਕ ਫਿਲਮ ਬਣਾਈ ਗਈ, ਜਿਸ ਦਾ ਮੁੱਖ ਕਿਰਦਾਰ ਜਿਹੜਾ ਹੈ ਚਮਕੀਲੇ ਦਾ ਦਿਲਜੀਤ ਦੋਸਾਂਝ ਹੋਣਾਂ ਨੇ ਨਿਭਾਇਆ। ਸੋ ਉਸ ਫਿਲਮ ਤੋਂ ਬਾਅਦ ਲੋਕਾਂ ਦੇ ਵਿੱਚ ਕੀ ਪ੍ਰਭਾਵ ਪਿਆ ਤੇ ਕਿੰਨਾ ਕੁ ਇਸ ਮੇਲੇ ਨੂੰ ਹੁੰਗਾਰਾ ਮਿਲਿਆ। ਹਾਲਾਂਕਿ ਇਹ ਮੇਲਾ ਜਿਹੜਾ ਹੈ ਹਰ ਸਾਲ ਹੀ ਵੱਡੀ ਮਾਤਰਾ ਦੇ ਵਿੱਚ ਇੱਥੇ ਲੋਕ ਪਹੁੰਚਦੇ ਨੇ, ਪਰ ਫਿਲਮ ਤੋਂ ਬਾਅਦ ਲੋਕ ਕੀ ਹੋਰ ਕਹਿਣਾ ਚਾਹੁੰਦੇ ਨੇ, ਉਹ ਵੀ ਆਪਾਂ ਜਾਣਾਂਗੇ।
ਇਸ ਵੇਲੇ ਸਾਡੇ ਨਾਲ ਨੇ ਦੁਬਰੀ ਪਿੰਡ ਦੇ ਪ੍ਰੈਜ਼ੀਡੈਂਟ ਹਰਮੇਸ਼ ਸਿੰਘ ਦੁਬਰੀ, ਜਿਹੜੇ ਕਿ 1988 ਦੇ ਸਮੇਂ ਜਦੋਂ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਹੋਣਾਂ ਦਾ ਸੰਸਕਾਰ ਕੀਤਾ ਗਿਆ, ਉਹ ਸੰਸਕਾਰ ਦਾ ਜਿਹੜਾ ਸਾਰਾ ਕਰਮ ਸੀਗਾ, ਕਿਰਿਆ ਸੀਗੀ, ਉਹ ਵੀ ਇਹਨਾਂ ਦੇ ਹੱਥਾਂ 'ਚੋਂ ਸਾਹਮਣੇ ਹੋਈ ਹੈ। ਉਸ ਤੋਂ ਬਾਅਦ ਜਦੋਂ ਸਮਾਧ ਬਣੀ ਤੇ ਉਦੋਂ ਵੀ ਇਹਨਾਂ ਨੇ ਉਹ ਸਮਾਧ ਨੂੰ ਬਣਾਉਣ ਦੇ ਵਿੱਚ ਮਦਦ ਕੀਤੀ। ਸੋ ਅੱਜ 37ਵੀਂ ਬਰਸੀ ਹੈ ਚਮਕੀਲਾ ਤੇ ਅਮਰਜੋਤ ਦੀ। ਹਰਮੇਸ਼ ਸਿੰਘ ਦੁਬਰੀ ਹੋਣਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
37ਵੀਂ ਬਰਸੀ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀਆਂ ਬਹੁਤ ਸਾਰੀਆਂ ਯਾਦਾਂ ਨੇ ਚਮਕੀਲਾ ਤੇ ਅਮਰਜੋਤ ਹੋਣਾਂ ਦੇ ਨਾਲ।
ਯਾਦਾਂ ਤਾਂ ਆਏ ਆ ਜੀ, ਸਾਡਾ ਬਚਪਨ ਉੱਥੇ ਹੀ ਖੇਡਿਆ, ਮੇਰਾ ਨਾਲ ਹੀ ਘਰ ਸੀਗਾ ਚਮਕੀਲੇ ਦੇ ਜੀ, ਸਾਡਾ ਚਾਚਾ ਜੀ ਲੱਗਦਾ ਸੀਗਾ। ਤੇ ਮੇਰੀ ਉਦੋਂ 18 ਕੁ ਸਾਲ ਦੀ ਉਮਰ ਸੀਗੀ ਜੀ। ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਡੈਥ ਹੋ ਗਈ ਉਹਦੀ, ਤੇ ਅਸੀਂ ਉਹਦੀ ਕੋਠੀ ਸੀਗੀ ਜਮਾਲਪੁਰ ਜੀ, ਉਹ ਡੈੱਡ ਬੋਡੀਆਂ ਉੱਥੇ ਪਈਆਂ ਸੀਗੀਆਂ ਜੀ। ਅਸੀਂ ਜਮਾਲਪੁਰੋਂ ਲੈ ਕੇ ਆਏ ਜੀ, ਉਹ ਦਿੰਦੇ ਨਹੀਂ ਸੀਗੇ। ਸਿੰਦਾ ਸਾਹਿਬ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ, ਪਲਾਸਟਰ ਲੱਗਿਆ ਸੀ ਲੱਤਾਂ ਤੇ, ਉਹ ਕਹਿੰਦੇ ਲਾਸ਼ਾਂ ਲਿਜਾਣ ਵਾਲੀਆਂ ਹੈ ਨਹੀਂ ਗੀਆਂ। ਅਸੀਂ ਕਿਹਾ ਜੀ ਨਹੀਂ, ਸਾਡੇ ਪਿੰਡ ਵਿੱਚ ਬਹੁਤ ਜਮੂਹ ਇਕੱਠਾ ਹੋਇਆ ਹੋਇਆ, ਲੋਕ ਇਕੱਠੇ ਹੋਏ ਨੇ ਵੀ ਸੰਸਕਾਰ ਦੁੱਗਰੀ ਕਰਨਾ। ਚਲੋ ਜੀ, ਅਸੀਂ ਪਤਵੰਤੇ ਸੱਜਣ ਹੋਰ ਲਏ, ਫਿਰ ਅਸੀਂ ਲਾਸ਼ ਇੱਥੇ ਦੁੱਗਰੀ ਲੈ ਜੀ। ਹਾਂ, ਪਹਿਲਾਂ ਘਰੇ ਲੈ ਕੇ ਗਏ ਜੀ, ਫਿਰ ਇੱਥੇ ਲਿਆ ਕੇ ਅਮਰਜੋਤ ਦਾ ਤੇ ਚਮਕੀਲੇ ਦਾ ਦੋਹਾਂ ਦਾ ਇਕੱਠਿਆਂ ਦਾ ਸੰਸਕਾਰ ਕੀਤਾ ਜੀ।
ਜਦੋਂ ਸਮਾਧ ਬਣਾਈ ਗਈ ਆ, ਉਦੋਂ ਤੁਸੀਂ ਕਿਹਾ ਕਿ ਕਾਫੀ ਤੁਸੀਂ ਪਰਿਵਾਰ ਦੀ ਮਦਦ ਕੀਤੀ ਸੀਗੀ, ਉਹਦੇ ਬਾਰੇ ਦੱਸੋ।
ਮਦਦ ਦੀ ਪਤਾ ਕੀ ਗੱਲ ਆ, ਅਸੀਂ ਤਾਂ ਇੱਥੇ ਬੇਰ ਤੋੜਨ ਆਏ ਸੀਗੇ ਜੀ, ਪੰਜ ਛੇ ਜਾਣੇ। ਇੱਥੇ ਕੋਈ ਰਾਖ ਘੋਲ ਕੇ ਪੀ ਰਿਹਾ ਸੀ ਚਮਕੀਲੇ ਦੀ। ਉਹ ਜਦੋਂ ਰਾਖ ਘੋਲ ਕੇ ਪੀ ਰਿਹਾ, ਫੁੱਲ ਵੀ ਉੱਦਾਂ ਹੀ ਪਏ ਸੀਗੇ, ਤੇ ਅਸੀਂ ਸਲਾਹ ਬਣਾਈ ਵੀ ਕਿਉਂ ਨਾ ਸਮਾਧ ਬਣਾ ਦਈਏ। ਉਹ ਜਿਵੇਂ ਬੱਚੇ ਨਹੀਂ ਛੋਟੇ ਛੋਟੇ ਖੇਡ ਕੇ ਉਹ ਘਰ ਜਿਹਾ ਬਣਾ ਦਿੰਦੇ, ਮਟੀ ਜਿਹੀ ਬਣਾ ਦਿੰਦੇ ਆ ਜੀ। ਉਹ ਅਸੀਂ ਇੱਥੋਂ ਨਹਿਰ ਚੋਂ ਘੜਾ ਲਿਆਂਦਾ ਜੀ, ਇੱਥੋਂ ਇੱਟਾਂ ਉੱਟਾਂ ਇਕੱਠੀਆਂ ਕਰਕੇ ਅਸੀਂ ਉਹ ਸਮਾਧ ਬਣਾਤੀ ਜੀ। ਤੇ ਸਾਨੂੰ ਇਹ ਥੋੜ੍ਹਾ ਪਤਾ ਸੀਗਾ ਵੀ ਮੇਲਾ ਬੁਲੰਦੀਆਂ ਤੇ ਪਹੁੰਚ ਜੂਗਾ। ਅਸੀਂ ਤਾਂ ਇੱਕ ਉਹਦੀ ਰਾਖ ਸਾਂਭੀ ਸੀਗੀ ਵੀ ਉਹਦੀ ਰਾਖ ਰੁਲ ਰਹੀ ਆ, ਵੀ ਬੇਅਦਬੀ ਹੋ ਰਹੀ ਆ। ਅਸੀਂ ਤਾਂ ਉਹਦੀ ਰਾਖ ਉਹ ਘੜੇ 'ਚ ਪਾ ਕੇ ਉਹਦੇ ਵਿੱਚ ਹੀ ਆ ਜੀ ਸਾਰਾ ਕੁਝ ਦੋਨਾਂ ਦਾ।
ਇਹ ਦੱਸੋ ਕਿ ਹੁਣ ਇਹ 37ਵੀਂ ਬਰਸੀ ਆ, ਹਰ ਸਾਲ ਜਿਹੜੇ ਲੋਕ ਨੇ ਇਸ ਮੇਲੇ 'ਚ ਆਉਂਦੇ ਨੇ, ਤਾਦਾਦ ਵੱਧਦੀ ਜਾ ਰਹੀ ਹੈ ਲੋਕਾਂ ਦੀ?
ਇਹ ਪਤਾ ਕੀ ਗੱਲ ਆ ਜੀ, ਹੁਣ ਤੁਸੀਂ ਆਪ ਹੀ ਦੇਖ ਲਓ ਤੇ ਹੈ ਕੁਛ ਨਹੀਂ। ਆਹ ਵੀ ਸੱਜਣ ਮਿੱਤਰ ਖੜ੍ਹੇ ਨੇ, ਕੁਛ ਇੱਥੇ ਦੇਖਣ ਨੂੰ ਤਾਂ ਹੈ ਨਹੀਂ, ਇਹ ਪਿਆਰ ਆ ਚਮਕੀਲੇ ਦਾ ਜੀ। ਆਹ ਬਾਈ ਜੀ ਨਾਭੇ ਤੋਂ ਆਏ ਹੋਏ ਨੇ, ਕਿੱਥੋਂ ਕਿੱਥੋਂ ਦੁਨੀਆ ਆਈ ਹੋਈ ਆ, ਸਿਰਫ ਉਹਦਾ ਪਿਆਰ ਖਿੱਚ ਕੇ ਲਿਆਉਂਦਾ। ਇੱਥੇ ਨਾ ਤਾਂ ਕੁਛ ਜੇ ਕੋਈ ਖਾਣ ਆਉਂਦਾ, ਨਾ ਕੋਈ ਪੀਣ ਆਉਂਦਾ, ਨਾ ਕੋਈ ਕੁਛ ਆਉਂਦਾ। ਲੋਕੀ ਆਪਦਾ ਇੰਜੋਏ ਕਰਦੇ ਆ, ਨੱਚਦੇ ਆ, ਉਹਦੀਆਂ ਯਾਦਾਂ ਤਾਜ਼ੀ ਕਰਕੇ ਉਹਦੇ ਗੀਤ ਸੁਣ ਕੇ, ਕਿਉਂਕਿ ਜਿਹੜੇ ਉਹਨੇ ਗੀਤ ਲਿਖੇ ਸੀਗੇ ਉਹ ਸੱਭਿਆਚਾਰਕ ਗੀਤ ਸੀਗੇ ਜੀ। ਤੇ ਜਿਹੜੇ ਸੱਭਿਆਚਾਰਕ ਗੀਤ ਸੀ ਉਹ ਅੱਜ ਸੱਭਿਆਚਾਰਕ ਨਹੀਂ ਰਿਹਾ। ਉਹਨੇ ਗੀਤ ਗਾਇਆ ਸੀ, ਭੁੱਲ ਗਈ ਮੈਂ ਘੁੰਡ ਕੱਢਣਾ, ਹੁਣ ਘੁੰਡ ਕਿੱਧਰ ਗਏ ਜੀ? ਝੱਲੂਗਾ ਦਿਓਰ ਪੱਖੀਆਂ, ਪੱਖੀਆਂ ਕਿੱਧਰ ਗਈਆਂ ਜੀ? ਸਾਰਾ ਹੀ ਤਾਣਾ ਬਾਣਾ ਉਲਟ ਹੋਇਆ ਹੋਇਆ ਜੀ। ਜਿਹੜੇ ਪੁਰਾਣੇ ਨੇ ਜਿੰਨੇ ਵੀ ਨੇ, ਉਹ ਉਹਨਾਂ ਨੂੰ ਦੇਖ ਕੇ ਨਵੀਂ ਮੁੰਡੇ ਨੇ ਜਿਹੜੇ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਜਦੋਂ ਗਾਣੇ ਸੁਣਦੇ ਆ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਗਾਣੇ ਵਿੱਚ ਕੀ ਆ। ਹੁਣ ਸਾਨੂੰ ਤਾਂ ਪਤਾ ਜਿਹੜੇ ਉਹਨੇ ਗਾਣੇ ਲਿਖੇ ਨੇ, ਕਿੱਦਾਂ ਲਿਖੇ ਨੇ, ਕਿਹਦੇ 'ਤੇ ਲਿਖੇ ਨੇ। ਇੱਥੇ ਸਾਡੇ ਪਿੰਡ ਦੇ ਵਿੱਚ ਸਾਰੇ ਗਾਣੇ ਉਹਨੇ ਪਿੰਡ 'ਤੇ ਹੀ ਲਿਖੇ ਹੋਏ ਨੇ ਜੀ। ਤੇ ਜੋ ਉਹਨੂੰ, ਹਾਂਜੀ, ਜੋ ਉਹਨੂੰ ਕੋਈ ਦੱਸ ਦਿੰਦਾ ਸੀਗਾ ਉਹਦਾ ਦੋਸਤ, ਪਹਿਲਾਂ ਉਹ ਡਰਾਮੇ ਲਾਉਂਦਾ ਹੁੰਦਾ ਸੀਗਾ ਜੀ, ਅਸੀਂ ਉਹਦੇ ਡਰਾਮੇ ਵੀ ਦੇਖਦੇ ਰਹੇ ਹਾਂ। ਤੇ ਮੇਰਾ ਉੱਥੇ ਨਾਲ ਹੀ ਘਰ ਸੀਗਾ ਜੀ, ਬਹੁਤ ਗਰੀਬ ਪਰਿਵਾਰ ਸੀ। ਉਹਨੇ ਮੱਝਾਂ ਨਲਾਉਣੀਆਂ, ਫਿਰ ਜਦੋਂ ਨਹਾਉਣਾ ਉਹਨੇ ਨਲਕੇ ਥੱਲੇ ਹੀ ਨਹਾਉਣਾ, ਤੇ ਜਨੂੰਨ ਉਹਦਾ ਇੰਨਾ ਸੀ, ਉਹ ਪੈਨਸਲ ਤੇ ਬਲੇਡ ਕੋਲੇ ਰੱਖਦਾ ਸੀ। ਉਹ ਜਦੇ ਹੀ ਘੜ ਕੇ ਜੇ ਉਹਦੇ ਦਿਮਾਗ 'ਚ ਕਿਸੇ ਨੇ ਕੋਈ ਗੱਲ ਕਹਿ ਤੀ, ਉਹ ਪੁਆਇੰਟ ਫੜ ਲੈਂਦਾ ਸੀਗਾ ਜੀ। ਉਹ ਪੁਆਇੰਟ ਫੜ ਕੇ ਉਹ ਜਦੇ ਹੀ ਲਿਖ ਲੈਂਦਾ ਸੀਗਾ ਜੀ। ਤੇ ਉਹ ਬਸ ਘਰੇ ਹੀ ਰਹਿ, ਉਹਨੂੰ ਜਨੂੰਨ ਇੰਨਾ ਕੁ ਸੀਗਾ ਜੀ, ਹੋਰ ਉਹਨੂੰ ਕੁਛ ਦੀਂਦਾ ਹੀ ਨਹੀਂ ਸੀ। ਉਹ ਜਦੋਂ ਵੀ ਫ੍ਰੀ ਹੁੰਦਾ ਸੀਗਾ, ਬਸ ਉਹ ਬਾਜਾ ਲੈ ਕੇ ਜੀ ਬੈਠਾ ਰਿਆਜ਼ ਕਰਦਾ ਰਹਿੰਦਾ ਸੀ। ਤੇ ਸਾਨੂੰ ਨਹੀਂ ਪਤਾ ਸੀਗਾ ਵੀ ਇਹ ਚੱਲ ਜੂ, ਕਿਉਂਕਿ ਆਮ ਜਿਹਾ ਗਰੀਬ ਪਰਿਵਾਰ ਦੇ ਵਿੱਚੋਂ ਡਰਾਮੇ ਲਾਉਂਦਾ ਸੀਗਾ। ਕਿਸੇ ਨੂੰ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇੰਨਾ ਬੁਲੰਦੀਆਂ 'ਤੇ ਮੇਲਾ ਚਲੇ ਜਾਊਗਾ ਜਾਂ ਉਸ ਤੋਂ ਬਾਅਦ ਚਲੇ ਜਾਊਗਾ। ਆ ਹੁਣ ਫਿਲਮ ਬਣੀਆਂ ਜੀ, ਫਿਲਮਾਂ ਬਣੀਆਂ ਨੇ ਉਹਦੇ 'ਤੇ 35 ਸਾਲ 37 ਸਾਲ ਬਾਅਦ ਫਿਲਮਾਂ ਬਣੀਆਂ ਨੇ, ਠੀਕ ਹੈ ਕਿ ਨਹੀਂ? ਉਹ ਲੋਕਾਂ ਨੇ ਨੈੱਟ 'ਤੇ ਹੀ ਪਾਈਆਂ ਨੇ ਜੀ, ਉਹ ਸਿਨੇਮੇ 'ਚ ਵੀ ਨਹੀਂ ਲੱਗੀ ਫਿਲਮ ਚਮਕੀਲਾ ਜੀ। ਤੇ ਲੋਕਾਂ ਨੇ ਤੁਸੀਂ ਇਹ ਦੇਖ ਲਓ ਵੀ ਕਿੰਨੇ ਕਰੋੜ ਲੋਕਾਂ ਨੇ ਦੇਖ ਲਈ ਉਹ।
ਬਿਲਕੁਲ, OTT platform ਤੇ ਉਹ ਫਿਲਮ ਜਿਹੜੀ ਪਸੰਦ ਕੀਤੀ ਗਈ ਬਹੁਤ ਜ਼ਿਆਦਾ। ਦੇਖਿਆ ਜਾਵੇ ਤਾਂ ਮਤਲਬ ਪੂਰੇ ਦੇਸ਼ ਪੱਧਰ ਤੇ, ਸਿਰਫ ਪੰਜਾਬ ਸੂਬੇ ਤੱਕ ਹੀ ਜਿਹੜਾ ਚਮਕੀਲਾ ਆ ਉਹ ਮਸ਼ਹੂਰ ਨਹੀਂ ਹੋਇਆ। ਫਿਲਮ ਤੋਂ ਬਾਅਦ ਦੂਜੀਆਂ ਸੂਬਿਆਂ ਦੇ ਵਿੱਚ ਵੀ ਪਤਾ ਲੱਗਾ ਕਿ ਚਮਕੀਲਾ ਨਾਮ ਦੀ ਕੋਈ ਸ਼ਖਸੀਅਤ ਜਿਹੜੀ ਪੰਜਾਬ ਦੇ ਵਿੱਚ ਹੋਈ।
ਇੱਥੇ ਰਾਤ ਅੰਗਰੇਜ਼ ਆਏ ਨੇ ਜੀ ਕੈਨੇਡਾ ਤੋਂ, ਮੈਨੂੰ ਕੋਲੇ ਆ ਗਏ ਉਹ। ਹੁਣ ਸਾਨੂੰ ਤਾਂ ਇੰਗਲਿਸ਼ ਸਮਝ ਨਹੀਂ ਆਉਂਦੀ। ਮੇਰਾ ਇੱਕ ਦੋਸਤ ਸੀ, ਮੈਂ ਕਿਹਾ ਪੁੱਛ ਕੀ ਕਹਿੰਦੇ ਆ। ਉਹ ਕਹਿੰਦੇ ਅਸੀਂ ਰਹਿਣਾ ਜੀ। ਮੈਂ ਉਹਨਾਂ ਨੂੰ ਹੋਟਲ 'ਚ ਛੱਡ ਕੇ ਆਇਆ, ਰਾਤ ਦੇ ਹੋਟਲ 'ਚ ਨੇ ਉਹ ਜੀ। ਉਹ ਸਪੈਸ਼ਲ ਆਏ ਨੇ ਕੈਨੇਡਾ ਤੋਂ
ਚਮਕੀਲੇ ਦੀ ਸਮਾਧ ਵੇਖਣ ਆਏ?
ਮੇਲਾ ਦੇਖਣ ਜੀ। ਤੇ ਮੈਂ ਆਪਦੇ ਦੋਸਤ ਨੂੰ ਕਿਹਾ, ਮੈਂ ਕਿਹਾ ਇਹਨੂੰ ਪੁੱਛ ਵੀ ਅੰਗਰੇਜ਼ੀ ਬੋਲਦੇ ਆ, ਵੀ ਤੁਹਾਨੂੰ ਚਮਕੀਲੇ ਦਾ ਗੀਤ ਤੁਹਾਨੂੰ ਸਮਝ ਆਉਂਦੇ ਆ? ਉਹ ਤਾਂ ਪੰਜਾਬੀ 'ਚ ਗਾਏ ਹੋਏ ਨੇ ਉਹਨੇ। ਉਹ ਕਹਿੰਦੇ ਵੀ ਉਹਨੇ ਜੋ ਗਾਇਆ, ਉਹਨਾਂ ਨੇ ਇੰਗਲਿਸ਼ 'ਚ ਦੱਸਿਆ। ਉਹ ਕਹਿੰਦੇ ਅਸੀਂ ਕਲਾਕਾਰ ਬਹੁਤ ਦੇਖੇ ਆ, ਉਹਨੇ ਸਾਰੇ ਗੀਤ ਆਸ਼ਕੀ ਤੇ ਲਿਖੇ ਨੇ, ਜਿਹੜੇ ਉਹਨੇ ਲਵ ਤੇ ਗੀਤ ਲਿਖੇ ਨੇ, ਦਿਓਰ ਭਾਬੀ ਦਾ ਲਵ, ਜੀਜਾ ਸਾਲੀ ਦਾ ਲਵ, ਕੁੜਮ ਕੁੜਮਣੀ ਦਾ ਲਵ, ਜੋ ਵੀ ਦਿਓਰ ਭਰਜਾਈ ਦਾ ਲਵ, ਜੇਠ ਦਾ ਲਵ, ਉਹ ਸਾਰੇ ਲਵ ਤੇ ਗੀਤ ਲਿਖੇ ਨੇ। ਉਹ ਕਹਿੰਦੇ ਸਾਡੇ ਦਿਮਾਗ 'ਚ ਇੱਕ ਚੀਜ਼ ਆ ਵੀ ਇਹ ਬੰਦੇ ਨੇ ਇੱਕੋ ਹੀ ਚੀਜ਼ ਲਿਖੀ ਆ ਸਾਰਿਆਂ ਤੇ। ਕਲਾਕਾਰ ਬਹੁਤ ਨੇ, ਕਿਸੇ ਨੇ ਗੰਡਾਸਿਆਂ ਤੇ ਲਿਖਿਆ, ਕਿਸੇ ਨੇ ਬੰਦੂਕਾਂ ਤੇ ਲਿਖੇ ਹੋਏ ਆ, ਇਹਨੇ ਜੋ ਗੀਤ ਲਿਖੇ ਨੇ ਇਕੱਲੇ ਲਵ ਤੇ ਲਿਖੇ ਆ ਜੀ। ਇਸ ਕਰਕੇ ਲੋਕਾਂ ਦਾ ਜਿਹੜਾ ਦਰਦ ਵਾ, ਉਹ ਜਿਨ੍ਹਾਂ ਨੇ ਸਿਹਾ ਹੋਇਆ ਉਹਨਾਂ ਨੂੰ ਪਤਾ ਵੀ ਲਵ ਕੀ ਹੁੰਦਾ। ਉਹ ਗਾਣੇ ਨੂੰ ਸੁਣ ਕੇ ਸਕੂਨ ਕਰਦੇ ਆ ਤੇ ਆਪਣਾ ਆਨੰਦ ਮਾਣਦੇ ਆ ਜੀ।
ਇਹ ਦੱਸੋ, ਤੁਹਾਡਾ ਚਮਕੀਲੇ ਹੋਣਾਂ ਦੇ ਨਾਲ ਤੁਸੀਂ ਦੱਸਿਆ ਕਿ ਤੁਹਾਡਾ ਕਾਫੀ ਨੇੜਲੇ ਸੰਬੰਧ ਰਹੇ ਨੇ। ਗਾਇਕ ਦੇ ਤੌਰ ਤੇ ਉਹ ਕੀ ਲਿਖਦੇ ਸੀ ਜਾਂ ਕਿਵੇਂ ਗਾਉਂਦੇ ਸੀ, ਇਹ ਤਾਂ ਸਾਰੇ ਲੋਕ ਜਾਣਦੇ ਆ। ਪਰਸਨਲ ਤੌਰ ਤੇ ਚਮਕੀਲਾ ਜਿਹੜਾ ਇੱਕ ਇਨਸਾਨ ਕਿਹੋ ਜਿਹਾ ਸੀਗਾ?
ਦੇਖੋ ਜੀ, ਉਦੋਂ ਪਿੰਡਾਂ ਦੇ ਵਿੱਚ ਜਿੱਦਾਂ ਪਿੰਡਾਂ ਦੇ ਲੋਕ ਰਹਿੰਦੇ ਹੁੰਦੇ ਆ, ਸਿੰਪਲ ਸੀ। ਕੋਈ ਉਹਨੂੰ ਇਹ ਨਹੀਂ ਸੀਗਾ ਪਹਿਰਾਵੇ ਦਾ, ਕੋਈ ਮੈਚਿੰਗ ਦਾ ਨਹੀਂ ਸੀਗਾ, ਕੋਈ ਇਹਨੂੰ ਇਹ ਨਹੀਂ ਸੀਗਾ ਵੀ ਮੈਂ ਕਟਿੰਗ ਵਧੀਆ ਕਰਾਵਾਂ। ਤੁਸੀਂ ਦੇਖ ਲਓ ਉਹਦੇ ਕੰਨਾਂ 'ਤੇ ਵਾਲ ਹੁੰਦੇ ਸੀਗੇ। ਉਹ ਕੰਨਾਂ ਦੇ ਵਾਲ ਅੱਗੇ ਪਿੰਡਾਂ ਦੇ ਵਿੱਚ ਤਾਂ ਰੱਖਦੇ ਵੀ ਅੰਦਰ ਮਿੱਟੀ ਨਾ ਪਵੇ। ਹੁਣ ਅੱਜ ਕੱਲ੍ਹ ਦੇ ਮੁੰਡੇ ਕੰਨਾਂ ਤੋਂ ਵਾਲ ਕਟਾਈ ਫਿਰਦੇ ਆ ਜੀ।
ਠੀਕ ਹੈ ਕਿ ਨਹੀਂ? ਉਹਦਾ ਜਿਹੜਾ ਰਹਿਣਾ ਸਹਿਣਾ ਸੀ ਬਿਲਕੁਲ ਸਿੰਪਲ ਸੀ, ਕੋਈ ਇਹ ਨਹੀਂ ਸੀ। ਤੁਸੀਂ ਇਹ ਦੇਖੋ ਵੀ ਏਸੀ ਹੁਣ ਆ ਗਏ, ਉਹ ਬੰਦੇ ਨੇ ਪੱਖਾ ਤੱਕ ਨਹੀਂ ਦੇਖਿਆ ਜੀ। ਉਦੋਂ ਪੱਖਾ ਵੀ ਨਹੀਂ ਲੱਗਿਆ ਸੀ ਇਹਦੇ, ਏਸੀ ਤਾਂ ਹੁਣ ਆਏ ਨੇ ਜੀ। ਉਹ ਤਾਂ ਗਰੀਬੀ 'ਚ ਹੀ ਗਿਆ ਜੀ। ਆ ਹੁਣ ਜਮਾਲਪੁਰ ਕੋਠੀ ਜਾ ਕੇ ਦੇਖ ਲਓ, ਉਹਦੇ ਏਸੀ ਲੱਗਿਆ ਹੀ ਨਹੀਂ ਹੋਇਆ ਜੀ। ਉਹਦਾ ਮੁੰਡਾ ਉੱਥੇ ਰਹਿ ਰਿਹਾ ਵਾ, ਠੀਕ ਹੈ ਕਿ ਨਹੀਂ? ਇੱਥੇ ਵੀ ਉਹਦੇ ਬੱਚੇ ਸੀਗੇ, ਦੋ ਬੇਟੀਆਂ ਸੀਗੀਆਂ, ਉਹਨਾਂ ਕੋਲੇ ਆਉਂਦਾ ਜਾਂਦਾ ਸੀ ਜੀ ਤੇ ਵਧੀਆ ਰਿਹਾ ਤੇ ਵਧੀਆ ਜ਼ਿੰਦਗੀ ਕੱਟੀ ਆ ਜੀ।
ਦੁਬਰੀ ਪਿੰਡ ਦਾ ਨਾਮ ਰੌਸ਼ਨ ਕੀਤਾ ਨਾ।
ਮੈਂ ਤਾਂ ਹਰ ਵਾਰੀ ਕਹਿਣਾ ਜੀ, ਸਾਡੇ ਪਿੰਡ ਦਾ ਨਾਂ ਉਹਨੇ ਬੁਲੰਦੀਆਂ ਤੇ ਕਰਤਾ ਜੀ। ਜਿੱਥੇ ਵੀ ਜਾਈਦਾ, ਜੇ ਮਾੜਾ ਜਿਹਾ ਦੱਸ ਦਈਏ ਵੀ ਦੁੱਗਰੀ ਤੋਂ ਆ, ਅਗਲਾ ਜੇ ਬੱਸ 'ਚ ਬੈਠਿਆ ਸੀਟ ਛੱਡ ਦਿੰਦਾ ਜੀ, ਸਿਰਫ ਚਮਕੀਲੇ ਕਰਕੇ, ਸਾਡੇ ਕਰਕੇ ਨਹੀਂ ਵੀ ਇਹ ਚਮਕੀਲੇ ਦੇ ਪਿੰਡ ਦੇ ਆ। ਆ ਹੁਣ ਜਿੰਨੇ ਖੜੇ ਨੇ ਦਰਸ਼ਕ ਸਾਰੇ, ਇਹਨਾਂ ਨੂੰ ਇਹੀ ਆ ਵੀ ਅਸੀਂ ਚਮਕੀਲੇ ਦੀ ਧਰਤੀ ਤੇ ਆਏ ਹੋਏ ਆ। ਇਹਨਾਂ ਨੂੰ ਸਕੂਨ ਮਿਲਿਆ ਜੀ। ਜਿਹੜੇ ਨਹੀਂ ਆ ਸਕੇ ਉਹ ਅੱਜ ਪਛਤਾਉਣਗੇ, ਕਿਉਂਕਿ ਹੈ ਕੁਛ ਨਹੀਂ, ਬਸ ਮਨ ਦੀ ਇੱਕ ਤਮੰਨਾ। ਮੇਰਾ ਇੱਕ ਦੋਸਤ ਆ ਜੀ, ਉਹਦੇ ਅੱਜ ਵਿਆਹ ਵਾ ਸਾਲੀ ਦੀ ਕੁੜੀ ਦਾ, ਉਹ ਰਾਤ ਰੋਣ ਲੱਗ ਗਿਆ, ਕਹਿੰਦਾ ਮੈਂ ਯਾਰ ਮਿਸ ਕਰ ਗਿਆ ਵੀ ਮੈਂ ਬਹੁਤ ਪਛਤਾ ਰਿਹਾ ਵਾਂ। ਰਾਤ ਮੈਨੂੰ ਕਹਿੰਦਾ ਮੈਨੂੰ ਨੀਂਦ ਨਹੀਂ ਆਉਣੀ। ਪਤਾ ਕੀ ਗੱਲ ਆ, ਜਿਹੜਾ ਹੈ ਕੁਝ ਨਹੀਂ, ਬਸ ਪਿਆਰ ਆ, ਖਿੱਚ ਕੇ ਦੇਖਣਾ ਹੁੰਦਾ ਲੋਕਾਂ ਨੇ ਸਾਰਾ ਕੁਝ। ਇੱਥੇ ਸਾਡੇ ਕਿਹੜਾ ਕੋਈ ਸਟਾਲ ਲਾਏ ਹੋਏ ਨੇ ਜਾਂ ਐਗਜੀਬਿਸ਼ਨ ਲਾਈ ਹੋਈ ਆ, ਠੀਕ ਹੈ ਕਿ ਨਹੀਂ? ਹੁਣ ਮੇਲਾ ਉਧਰ ਲੱਗਣ ਲੱਗਿਆ ਵਾ, ਲੋਕੀ ਜ਼ਿਆਦਾ ਆਨੰਦ ਮਾਣਦੇ ਆ ਇੱਥੇ ਦੀ ਸਮਾਧ ਤੇ, ਕਿਉਂਕਿ ਜਿਹੜਾ ਸਕੂਨ ਉਹਨਾਂ ਨੂੰ ਸਮਾਧ ਤੇ ਮਿਲਦਾ, ਉੱਥੇ ਨਹੀਂ ਮਿਲਦਾ ਹੈਗਾ ਜੀ।
ਬਹੁਤ ਬਹੁਤ ਸ਼ੁਕਰੀਆ ਹਰਮੇਸ਼ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।